ਇਨਾਮ ਰੱਖੇ ਗਏ ਨੇ ਜੀ ਸਾਡੇ ਵੱਲੋਂ। ਓਪਨ ਦੇ ਵਿੱਚ ਰੱਖਿਆ ਗਿਆ ਜੀ ਇਕਿਆਸੀ ਹਜ਼ਾਰ ਫਸਟ ਟੀਮ ਨੂੰ ਅਤੇ ਇਕਾਹਠ ਹਜ਼ਾਰ ਸੈਕਿੰਡ ਟੀਮ ਨੂੰ, ਬੈਸਟਾਂ ਨੂੰ ਐਲਈਡੀਆਂ ਅਤੇ ਪਚੱਤਰ ਕਿਲੋ ਦੇ ਵਿੱਚ ਅਠਾਰਾਂ ਹਜ਼ਾਰ ਰੁਪਈਆ ਫਸਟ ਟੀਮ ਨੂੰ ਔਰ ਸੈਕਿੰਡ ਟੀਮ ਨੂੰ ਦਿੱਤਾ ਜਾਊਗਾ ਜੀ ਪੰਦਰਾਂ ਹਜ਼ਾਰ।
ਕਾਰਡ ਤੇ ਗਏ ਸੀ ਤੇ ਐਲ ਈ ਡੀ
ਇਹਨਾਂ ਨੂੰ ਬੈਸਟਾਂ ਨੂੰ ਕੱਪਾਂ ਦੇ ਨਾਲ ਸਨਮਾਨ ਕੀਤਾ ਜਾਊਗਾ। ਤਰਵੰਜਾ ਕਿਲੋ ਦੇ ਜਿਹੜੇ ਮੈਚ ਹੋਣਗੇ, ਉਹਦੇ ਵਿੱਚ ਇਕਾਹਠ ਸੌ ਰੁਪਈਆ ਅਤੇ ਇਕਵੰਜਾ ਸੌ ਰੁਪਈਆ ਇਹ ਇਨਾਮ ਰੱਖੇ ਗਏ ਨੇ। ਅਤੇ ਚੌਥੀ ਟੀਮ ਜਿਹੜੀ ਅਠਾਈ ਕਿਲੋ ਹੈ ਜੀ, ਉਹਨਾਂ ਨੂੰ ਅਸੀਂ ਇਕੱਤੀ ਸੌ ਫਸਟ ਟੀਮ ਨੂੰ ਅਤੇ ਇੱਕੀ ਸੌ ਰੁਪਈਆ ਸੈਕਿੰਡ ਟੀਮ ਨੂੰ, ਬੈਸਟਾਂ ਨੂੰ ਕੱਪ ਦਿੱਤੇ ਜਾਣਗੇ।
ਠੀਕ ਹੈ ਜੀ।
ਹਾਂਜੀ, ਪਹਿਲੇ ਦਿਨ ਅਸੀਂ ਇਕੱਤੀ ਜਨਵਰੀ ਨੂੰ ਜਿਹੜੇ ਛੋਟੇ weight ਅਠਾਈ ਕਿਲੋ ਅਤੇ ਤਰਵੰਜਾ ਕਿਲੋ ਦੇ ਮੈਚ ਕਰਵਾਵਾਂਗੇ, ਜਿਹਦੇ ਵਿੱਚ ਅਸੀਂ ਅਠਾਈ ਕਿਲੋ ਦੀਆਂ ਐਂਟਰੀਆਂ ਨੌ ਵਜੇ ਤੱਕ ਲੈ ਕੇ ਮੈਚ ਸ਼ੁਰੂ ਕਰ ਦਾਂਗੇ। ਉਸ ਤੋਂ ਬਾਅਦ ਦਸ ਵਜੇ ਤੱਕ ਅਸੀਂ ਤਰਵੰਜਾ ਕਿਲੋ ਦੀਆਂ ਐਂਟਰੀਆਂ ਲਵਾਂਗੇ, ਤਾਂ ਕਿ ਅਸੀਂ ਸਾਰੇ ਮੈਚ ਜਿਹੜੇ ਪਹਿਲੇ ਅਠਾਈ ਕਿਲੋ ਤੇ ਤਰਵੰਜਾ ਕਿਲੋ ਦੇ ਅਸੀਂ ਪਹਿਲੇ ਦਿਨ ਹੀ ਖਤਮ ਕਰਨੇ ਆ ਮੈਚ। ਇੱਕ ਫਾਈਨਲ ਮੈਚ ਛੱਡ ਕੇ ਬਾਕੀ ਸਾਰੇ ਫਾਈਨਲ ਕਰ ਦੇਣੇ ਆ। ਤਾਂ ਇਹ ਮੈਚ ਅਸੀਂ ਪਹਿਲੇ ਦਿਨ ਕਰਾਵਾਂਗੇ ਅਤੇ ਸਾਰੀਆਂ ਟੀਮਾਂ ਨੂੰ ਬੇਨਤੀ ਹੈ ਵੀ ਇਹ ਪਹਿਲੇ ਦਿਨ ਪਹੁੰਚਣ ਅਤੇ ਟਾਈਮ ਦੇ ਨਾਲ ਪਹੁੰਚਣ।
ਐਂਟਰੀ ਦੇ ਵਿੱਚ ਕੀ ਕੁਛ ਚਾਹੀਦਾ ਜੀ ਉਹਨੂੰ, ਕੋਈ ਆਪਦਾ ਕੀ ਡਾਕੂਮੈਂਟ ਲੈ ਕੇ ਆਉਣਾ ਉਹਦਾ ਕੋਈ?
ਹਾਂਜੀ, ਐਂਟਰੀ ਦੇ ਵਿੱਚ ਅਸੀਂ ਸ਼ਰਤਾਂ ਦੇ ਵਿੱਚ ਵੀ ਮੈਂਸ਼ਨ ਕਰਤਾ, ਇਹਦੇ ਵਿੱਚ ਆਧਾਰ ਕਾਰਡ ਅਤੇ ਇੱਕ ਪ੍ਰੂਫ ਹੋਰ ਹਰ ਇੱਕ ਬੰਦੇ ਦੇ ਕੋਲ ਹੋਣਾ ਚਾਹੀਦਾ ਹੈ। ਟੀਮਾਂ ਦੇ ਵਿੱਚ ਅਸੀਂ ਅਠਾਈ ਕਿਲੋ ਔਰ ਤਰਵੰਜਾ ਕਿਲੋ ਦੇ ਵਿੱਚ ਇੱਕ ਇੱਕ ਖਿਡਾਰੀ ਅਸੀਂ ਬਾਹਰੋਂ ਪਾਏਗਾ।
ਠੀਕ ਹੈ ਜੀ। ਤੇ ਐਂਟਰੀ ਤਕਰੀਬਨ ਕਿੰਨੇ ਵਜੇ ਤੱਕ ਹੋਊਗੀ ਲਾਸਟ ਐਂਟਰੀ?
ਐਂਟਰੀ ਜੀ ਜਿਹੜੀ ਅਠਾਈ ਕਿਲੋ ਦੀ ਐਂਟਰੀ ਹੈ, ਅਸੀਂ ਨੌ ਵਜੇ ਤੱਕ ਲਾਸਟ ਐਂਟਰੀ ਕਰਕੇ ਟਾਈਆਂ ਪਾ ਕੇ ਮੈਚ ਸ਼ੁਰੂ ਕਰ ਦੇਣੇ ਆ। ਉਸ ਤੋਂ ਬਾਅਦ ਦਸ ਵਜੇ ਤੱਕ ਅਸੀਂ ਤਰਵੰਜਾ ਕਿਲੋ ਦੀਆਂ ਐਂਟਰੀਆਂ ਰੱਖੀਆਂ ਨੇ। ਦਸ ਵਜੇ ਤੋਂ ਬਾਅਦ ਅਸੀਂ ਉਹਨਾਂ ਦੀਆਂ ਟਾਈਆਂ ਪਾ ਕੇ ਅਤੇ ਉਹਨਾਂ ਦੇ ਮੈਚ ਵੀ ਨਾਲ ਸ਼ੁਰੂ ਕਰ ਦਿੰਦੇ ਹਾਂ।
ਠੀਕ ਹੈ ਜੀ।
ਪਚੱਤਰ ਕਿਲੋ ਦੀ ਐਂਟਰੀ ਜਿਹੜੀ ਅਸੀਂ ਉਹ ਨੌ ਵਜੇ ਤੱਕ ਪਾ ਕੇ ਅਤੇ ਉਸ ਤੋਂ ਬਾਅਦ ਟਾਈਆਂ ਪਾ ਕੇ ਮੈਚ ਦੂਸਰੇ ਦਿਨ ਸ਼ੁਰੂ ਕਰ ਦਾਂਗੇ, ਤਾਂ ਕਿ ਟੀਮਾਂ ਜਿਵੇਂ ਆਉਣਗੀਆਂ ਰਿਸਪੌਂਸ ਤਾਂ ਜਲਦੀ ਤੋਂ ਜਲਦੀ ਅਸੀਂ ਮਤਲਬ ਹਨੇਰਾ ਹੋਣ ਤੋਂ ਪਹਿਲਾਂ ਹਾਲਾਤਾਂ ਦੇ ਹਿਸਾਬ ਨਾਲ ਅਸੀਂ ਮੈਚ ਖਤਮ ਕਰ ਸਕੀਏ।
ਇੱਕ ਫਰਵਰੀ।
ਅਤੇ ਇੱਕ ਫਰਵਰੀ ਨੂੰ ਅਸੀਂ ਦੂਸਰੇ ਪਚੱਤਰ ਕਿਲੋ ਅਤੇ ਓਪਨ ਦੇ ਮੈਚ ਕਰਵਾਵਾਂਗੇ, ਜਿਹਦੇ ਵਿੱਚ ਅਸੀਂ ਬਾਰਾਂ ਵਜੇ ਤੋਂ ਪਹਿਲਾਂ ਓਪਨ ਦੀਆਂ ਮੈਚ ਜਿਹੜੇ ਅਸੀਂ ਸ਼ੁਰੂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਾਰੀਆਂ ਟੀਮਾਂ ਨੂੰ ਇਹ ਬੇਨਤੀ ਰਹੂਗੀ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਣ, ਤਾਂ ਕਿ ਅਸੀਂ ਮੈਚ ਜਲਦੀ ਸਮਾਪਤ ਕਰ ਸਕੀਏ।
ਠੀਕ ਹੈ ਜੀ।
ਹਾਂਜੀ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਹੀਦ ਭਗਤ ਸਿੰਘ ਸਪੋ ਵੈਲਫੇਅਰ ਕਲੱਬ ਛਾਜਲਾ ਅਤੇ ਪਿੰਡ ਨਗਰ ਨਿਵਾਸੀ ਛਾਜਲਾ ਦੇ ਸਾਰੇ ਸਹਿਯੋਗ ਦੇ ਨਾਲ ਅਸੀਂ ਇਹ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੀ ਡੇਟ ਅਸੀਂ ਇਕੱਤੀ ਜਨਵਰੀ ਅਤੇ ਇੱਕ ਫਰਵਰੀ ਰੱਖੀ ਹੈ। ਖੇਡਾਂ ਦੇ ਨਾਲ ਜੋੜਨ ਵਾਸਤੇ ਅਸੀਂ ਸਾਡਾ ਇਹ ਦੂਸਰੀ ਵਾਰ ਦਾ ਟੂਰਨਾਮੈਂਟ ਹੈ, ਤਾਂ ਇਕੱਤੀ ਅਤੇ ਇੱਕ ਫਰਵਰੀ ਨੂੰ ਅਸੀਂ ਇਹ ਟੂਰਨਾਮੈਂਟ ਰੱਖਿਆ ਗਿਆ।
ਠੀਕ ਹੈ ਜੀ।
ਕਿਉਂਕਿ ਬਾਈ ਤੁਸੀਂ ਦੇਖ ਹੀ ਰਹੇ ਹੋ ਵੀ ਜਿਹੜਾ ਇੱਕ ਨਸ਼ਿਆਂ ਦਾ ਦੌਰ ਚੱਲਿਆ ਹੋਇਆ ਹੈਗਾ ਆਪਣੇ ਪੰਜਾਬ ਦੇ ਵਿੱਚ, ਤੁਸੀਂ ਦਿਨ ਪ੍ਰਤੀ ਦਿਨ ਦੇਖ ਰਹੇ ਹੋ ਨਸ਼ਿਆਂ ਦੇ ਨਾਲ ਕਿੰਨੇ ਸਾਡੇ ਮਾਵਾਂ ਦੇ ਪੁੱਤ ਮਰ ਰਹੇ ਨੇ।
ਹੂੰ
ਕਿਉਂਕਿ ਜਿਹੜਾ ਇਹ ਉਪਰਾਲਾ ਹੈਗਾ ਸਾਡੇ ਪਿੰਡ ਦੇ ਨੌਜਵਾਨਾਂ ਵੱਲੋਂ, ਸਾਡੇ ਕਲੱਬ ਵੱਲੋਂ, ਇਹ ਬਹੁਤ ਵਧੀਆ ਹੈਗਾ। ਅਸੀਂ ਤਾਂ ਹਰ ਇੱਕ ਪਿੰਡ ਨੂੰ ਕਹਿੰਦੇ ਆ ਵੀ ਜਿਹੜੇ ਆ ਸਾਡੇ ਛੋਟੇ ਬੱਚੇ ਨੇ, ਜਿਹੜੀ ਆ ਛੋਟੀ ਪਨੀਰੀ ਹੈ ਸਾਡੀ, ਇਹਨਾਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ, ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਖੇਡਾਂ ਵੱਲ ਧਿਆਨ ਕੀਤਾ ਜਾਵੇ, ਤਾਂ ਕਿ ਜਿਹੜੀਆਂ ਇਹ ਮਾੜੀਆਂ ਸੰਗਤਾਂ ਦੇ ਵਿੱਚ ਨਾ ਜਾਣ, ਨਸ਼ੇ ਦੇ ਵੱਲ ਨਾ ਜਾਣ। ਜਿਹੜਾ ਇੱਕ ਚਿੱਟਾ ਤੁਸੀਂ ਦੇਖ ਸਕਦੇ ਹੋ, ਸਿਗਨੇਚਰ ਤਰ੍ਹਾਂ ਦੇ ਪਤਾ ਨਹੀਂ ਕੀ ਕੀ ਜਿਹੜੇ ਕੈਮੀਕਲ ਦੇ ਨਸ਼ੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਆ ਰਹੇ ਨੇ। ਕਿਉਂਕਿ ਗੌਰਮੈਂਟ ਨੂੰ ਵੀ ਕਹਿੰਦੇ ਆ ਵੀ ਅਸੀਂ ਭਈ ਇਹਨਾਂ ਚੀਜ਼ਾਂ ਵੱਲ ਧਿਆਨ ਜਿਹੜਾ ਦੇਣਾ ਚਾਹੀਦਾ ਹੈਗਾ। ਸੋ ਇਹੋ ਜਿਹੀਆਂ ਚੀਜ਼ਾਂ ਬੰਦ ਕਰਨੀਆਂ ਚਾਹੀਦੀਆਂ ਨੇ, ਬੈਨ ਕਰਨੀਆਂ ਚਾਹੀਦੀਆਂ ਨੇ ਸਾਡੇ ਪੰਜਾਬ ਦੇ ਵਿੱਚੋਂ। ਇੱਕ ਜਿਵੇਂ ਨਸ਼ੇ ਵਾਲੀ ਜਿਹੜੀ ਓਟ ਵਾਲੀ ਗੋਲੀ ਹੋ ਗਈ, ਸਿਗਨੇਚਰ ਕੈਪਸੂਲ ਹੋ ਗਿਆ, ਜਿਹੜਾ ਚਿੱਟਾ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਬੰਦ ਕਰਨੀਆਂ ਚਾਹੀਦੀਆਂ ਨੇ। ਸਾਡੇ ਜਿਹੜੇ ਮਾਵਾਂ ਦੇ ਪੁੱਤ ਦਿਨ ਪ੍ਰਤੀ ਦਿਨ ਮਰ ਰਹੇ ਨੇ, ਇਹ ਜਿਹੜੀ ਪਨੀਰੀ ਹੈ ਖਤਮ ਹੋ ਜਾਣੀ ਹੈ ਜੇ ਇਸ ਤਰ੍ਹਾਂ ਦੇ ਉਪਰਾਲੇ ਨਾ ਕੀਤੇ ਗਏ।
ਠੀਕ ਹੈ ਜੀ। ਨਾ ਮੈਂ ਇੱਥੇ ਆਉਣਾ ਹੁਣ ਲਵੇ। ਪਿੰਡ ਛਾਜਲਾ ਪਹੁੰਚੇ ਹਾਂ। ਖੇਡ ਕਬੱਡੀ ਦੀ ਗੱਲ ਕਰੀਏ, ਬਾਈਆਂ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਖੇਡਾਂ ਬਾਈਆਂ ਵੱਲੋਂ ਕਰਾਈਆਂ ਜਾ ਰਹੀਆਂ ਨੇ, ਇਨਾਮ ਵੀ ਤੁਹਾਨੂੰ ਦਿਖਾ ਰਹੇ ਨਾਲ ਨਾਲ। ਤੇ ਫੌਜੀ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਕਹੋਗੇ, ਜਿਵੇਂ ਕਿ ਜਿਹੜੀ ਖੇਡ ਕਬੱਡੀ ਜਿਹੜੀ ਹੁਣ ਅੱਜ ਦੀ ਗੱਲ ਕਰੀਏ ਖਤਮ ਹੁੰਦੀ ਜਾ ਰਹੀ ਹੈਗੀ, ਕੀ ਲੱਗਦਾ ਪਿੰਡਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਜਿਵੇਂ ਕਿ ਛਾਜਲ ਦੇ ਵੱਲੋਂ ਕੀਤਾ ਜਾ ਰਿਹਾ ਹੈ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਹੋਣੇ ਚਾਹੀਦੇ ਨੇ। ਸਾਡਾ ਛੋਟਾ ਜਿਹਾ ਪਿੰਡ ਹੈ ਜੀ, ਅਤੇ ਪਹਿਲਾਂ ਵੀ ਸਾਡੇ ਖੇਡਾਂ ਹੁੰਦੀਆਂ ਸੀ, ਕਈ ਕਾਰਨਾਂ ਕਰਕੇ ਅਤੇ ਆਪਸੀ ਕੋਈ ਵਿਤਕਰੇ ਕਰਕੇ ਉਹਨਾਂ ਦਾ ਖੜ੍ਹ ਗਿਆ ਸੀ ਕੰਮ, ਦੁਬਾਰੇ ਫਿਰ ਅਸੀਂ ਸਟਾਰਟ ਕਰਿਆ ਅਤੇ ਦੂਜੀ ਵਾਰ ਅਸੀਂ ਕੱਪ ਕਰਾ ਰਹੇ ਹਾਂ ਜੀ, ਅਤੇ ਜ਼ਰੂਰੀ ਹੈ ਜੀ ਇਹ ਖੇਡਾਂ ਕਰਾਉਣੀਆਂ।
ਹੂੰ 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 ਕੀ ਲੱਗਦਾ ਵੀ ਜਿਹੜੇ ਨਸ਼ੇ ਵਾਲੇ ਨੇ, ਨਸ਼ਿਆਂ ਤੇ ਠੱਲ ਪਊਗੀ? ਕੀ ਲੱਗਦਾ ਜੀ ਲੋਕ ਗਰਾਊਂਡ ਨਾਲ ਜੁੜਨਗੇ?
ਹਾਂਜੀ, ਜਦੋਂ ਬੱਚੇ ਗਰਾਊਂਡ ਨਾਲ ਜੁੜਦੇ ਨੇ, ਉਹਨਾਂ ਦਾ ਇੱਧਰ ਧਿਆਨ ਹੁੰਦਾ, ਨਸ਼ਿਆਂ ਕਣੀ ਉਹ ਹਟਦੇ ਨੇ ਉਹ।
ਠੀਕ ਹੈ।
ਹਾਂਜੀ।
ਹਾਂਜੀ ਰਾਜੂ ਜੀ, ਕੀ ਕਹੋਗੇ?
ਬਾਈ ਜੀ, ਇਹ ਸਾਡੇ ਨਾਲ ਦੂਸਰਾ ਟੂਰਨਾਮੈਂਟ ਹੈ ਜੋ ਸਾਡੇ ਸਾਰੇ ਪਿੰਡ ਦੇ ਸਹਿਯੋਗ ਤੇ ਪੰਚਾਇਤ ਦੇ ਸਹਿਯੋਗ ਨਾਲ, ਤੇ ਵਿਸ਼ੇਸ਼ ਗੱਲ ਬਾਈ ਤੁਹਾਨੂੰ ਮੈਂ ਦੱਸਦਾ, ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਵਿਸ਼ੇਸ਼ ਸਹਿਯੋਗ ਦੇ ਨਾਲ ਇਹ ਦੂਸਰਾ ਟੂਰਨਾਮੈਂਟ ਰੱਖਿਆ ਗਿਆ, ਤਾਂ ਜੋ ਸਾਨੂੰ ਵਧੀਆ ਗ੍ਰਾਂਟ ਵੀ ਉਹਨਾਂ ਵੱਲੋਂ ਅਨਾਉਂਸ ਹੋਈ ਹੈ।
ਹੂੰ
ਤੇ ਅਸੀਂ ਬਾਈ ਪਹਿਲੇ ਦਿਨ ਛੋਟੇ ਮੈਚ ਕਰਾਉਣੇ ਨੇ ਤੇ ਦੂਜੇ ਦਿਨ ਓਪਨ ਦੇ ਮੈਚ ਕਰਾਉਣੇ ਨੇ, ਤਾਂ ਜੋ ਅਸੀਂ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਤੇ ਖੇਡ ਪ੍ਰੇਮੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਤੇ ਵੱਧ ਚੜ੍ਹ ਕੇ ਸਾਡੇ ਪਿੰਡ ਦੀ ਰੌਣਕ ਨੂੰ ਵਧਾਓ ਤੇ ਮੇਲੇ ਦਾ ਆਨੰਦ ਮਾਣੋ।
ਠੀਕ ਹੈ ਜੀ।
ਇਨਾਮ ਰੱਖੇ ਗਏ ਨੇ ਜੀ ਸਾਡੇ ਵੱਲੋਂ, ਓਪਨ ਦੇ ਵਿੱਚ ਰੱਖਿਆ ਗਿਆ ਜੀ ਇਕਿਆਸੀ ਹਜ਼ਾਰ ਫਸਟ ਟੀਮ ਨੂੰ ਤੇ ਇਕਾਹਠ ਹਜ਼ਾਰ ਸੈਕਿੰਡ ਟੀਮ ਨੂੰ, ਬੈਸਟਾਂ ਨੂੰ ਐਲਈਡੀਆਂ ਤੇ ਪਚੱਤਰ ਕਿਲੋ ਦੇ ਵਿੱਚ ਅਠਾਰਾਂ ਹਜ਼ਾਰ ਰੁਪਈਆ ਫਸਟ ਟੀਮ ਨੂੰ ਔਰ ਸੈਕਿੰਡ ਟੀਮ ਨੂੰ ਦਿੱਤਾ ਜਾਊਗਾ ਜੀ ਪੰਦਰਾਂ ਹਜ਼ਾਰ।
ਕਾਰਡ ਤੇ ਤੇ ਐਲ ਈ ਡੀ।
ਇਹਨਾਂ ਨੂੰ ਬੈਸਟਾਂ ਨੂੰ ਕੱਪਾਂ ਦੇ ਨਾਲ ਸਨਮਾਨ ਕੀਤਾ ਜਾਊਗਾ। ਤਰਵੰਜਾ ਕਿਲੋ ਦੇ ਜਿਹੜੇ ਮੈਚ ਹੋਣਗੇ ਉਹਦੇ ਵਿੱਚ ਇਕਾਹਠ ਸੌ ਰੁਪਈਆ ਤੇ ਇਕਵੰਜਾ ਸੌ ਰੁਪਈਆ ਇਹ ਇਨਾਮ ਰੱਖੇ ਗਏ ਨੇ। ਤੇ ਚੌਥੀ ਟੀਮ ਜਿਹੜੀ ਅਠਾਈ ਕਿਲੋ ਹੈ ਜੀ, ਉਹਨਾਂ ਨੂੰ ਅਸੀਂ ਇਕੱਤੀ ਸੌ ਫਸਟ ਟੀਮ ਨੂੰ ਤੇ ਇੱਕੀ ਸੌ ਰੁਪਈਆ ਸੈਕਿੰਡ ਟੀਮ ਨੂੰ, ਬੈਸਟਾਂ ਨੂੰ ਕੱਪ ਦਿੱਤੇ ਜਾਣਗੇ।
ਠੀਕ ਹੈ।